ਧਨਾਸਰੀ ਮਹਿਲਾ ਪੰਜਵਾਂ। ਛਡਾਏ ਲਿਓ ਮਹਾਬਲੀ ਤੇ ਆਪਣੇ ਚਰਨ ਪਰਾਤ। ਏਕ ਨਾਮ ਦਿਓ ਮਨ ਮੰਤਾ, ਬਿਨਸ ਨ ਕਤਹੂ ਜਾਤ। ਸਤਿਗੁਰ ਪੂਰੈ ਕੀਨੀ ਦਾਤ, ਹਰ ਹਰ ਨਾਮ ਦਿਓ ਕੀਰਤਨ ਕੋ, ਭਈ ਹਮਾਰੀ ਗਾਤ। ਰਹਾਉ। ਅੰਗੀਕਾਰ ਕੀਓ ਪ੍ਰਭ ਆਪਣੇ, ਭਗਤਨ ਕੀ ਰਾਖੀ ਪਾਤ। ਨਾਨਕ ਚਰਨ ਗਹਿ ਪ੍ਰਭ ਆਪਣੇ, ਸੁਖ ਪਾਇਓ ਦਿਨ ਰਾਤ। ਧਨਾਸਰੀ ਮਹਿਲਾ ਪੰਜਵਾਂ। ਪਰਹਰਨਾ ਲੋਭ ਝੂਠ ਨਿੰਦ, ਇਵ ਹੀ ਕਰਤ ਗੁਦਾਰੀ। ਮ੍ਰਿਗ ਤ੍ਰਿਸ਼ਨਾ ਆਸ ਮਿਥਿਆ ਮੀਠੀ, ਇਹ ਟੇਕ ਮਨੈ ਸਾਧਾਰੀ। ਸਾਕਤ ਕੀ ਆਵਰਦਾ ਜਾਏ ਬ੍ਰਿਥਾਰੀ। ਜੈਸੇ ਕਾਗਦ ਕੇ ਭਾਰ ਮੂਸਾ ਟੂਕ ਗਵਾਵਤ, ਕਾਮ ਨਹੀਂ ਗਾਵਾਰੀ। ਰਹਾਉ। ਕਰ ਕਿਰਪਾ ਪਾਰਬ੍ਰਹਮ ਸੁਆਮੀ, ਇਹ ਬੰਧਨ ਛੁਟਕਾਰੀ। ਬੂਡਤ ਅੰਧ ਨਾਨਕ ਪ੍ਰਭ ਕਾਢਤ, ਸਾਧ ਜਨਾ ਸੰਗਾਰੀ। ਧਨਾਸਰੀ ਮਹਿਲਾ ਪੰਜਵਾਂ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਸੀਤਲ ਤਨ ਮਨ ਛਾਤੀ। ਰੂਪ ਰੰਗ ਸੂਖ ਧਨ ਜੀ ਕਾ, ਪਾਰਬ੍ਰਹਮ ਮੋਰੈ ਜਾਤੀ। ਰਸਨਾ ਰਾਮ ਰਸਾਇਨ ਮਾਤੀ, ਰੰਗ ਰੰਗੀ ਰਾਮ ਆਪਣੇ ਕੈ, ਚਰਨ ਕਮਲ ਨਿਧ ਥਾਤੀ। ਰਹਾਉ। ਜਿਸ ਕਾ ਸਾ ਤਿਨ ਹੀ ਰਖ ਲੀਆ, ਪੂਰਨ ਪ੍ਰਭ ਕੀ ਭਾਂਤੀ। ਮੇਲ ਲਿਓ ਆਪੇ ਸੁਖ ਦਾਤੈ, ਨਾਨਕ ਹਰ ਰਾਖੀ ਪਾਤੀ। ਧਨਾਸਰੀ ਮਹਿਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮ ਮਾਰਾ। ਨਿਰਖਉ ਤੁਮਰੀ ਓਰ ਹਰ ਨੀਤ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਧਰੋ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰੇ, ਖਸਮਾਨਾ ਕਰ ਆਪ। ਨਾਨਕ ਆਨੰਦ ਭੈ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹਿਲਾ ਪੰਜਵਾਂ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਊਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਹਰ ਜਨ ਰਾਖੇ ਗੁਰ ਗੋਵਿੰਦ, ਕੰਠ ਲਾਏ ਅਵਗੁਣ ਸਭ ਮੇਟੇ, ਦਇਆਲ ਪੁਰਖ ਬਖਸ਼ੰਦ। ਰਹਾਉ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ।